ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਦਾ ਜੋ ਵਿਸ਼ਾ ਹੈ ਕਿ ਜਿਹੜੇ ਦੁਕਾਨਦਾਰੀ ਕਰਦੇ ਆ, ਜਿਨ੍ਹਾਂ ਦਾ ਕੋਈ ਕੰਮ ਹੀ ਇਹੋ ਜਿਹਾ ਜਿਹਦੇ ਵਿੱਚ ਝੂਠ ਦਾ ਸਹਾਰਾ ਲੈਣਾ ਪੈਂਦਾ ਹੈ, ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਕਿਉਂਕਿ ਆਪਾਂ ਤਾਂ ਇੱਥੇ ਇਹ ਹਮੇਸ਼ਾ ਦੱਸੀਦਾ ਆ ਕਿ ਝੂਠ, ਚੋਰੀ, ਠੱਗੀ ਤੋਂ ਹਮੇਸ਼ਾ ਬਚ ਕੇ ਹੀ ਰਹਿਣਾ ਆ ਅਤੇ ਪਰਮਾਤਮਾ ਦਾ ਨਾਮ ਹੀ ਸਿਮਰਨਾ ਆ। ਅਤੇ ਹੁਣ ਜੇਕਰ ਆਪਾਂ ਕਹੀਏ ਕਿ ਜੋ ਇੰਨੀਆਂ ਦੁਕਾਨਾਂ ਕਰਦੇ ਆ, ਦੁਕਾਨਦਾਰੀ ਚਲਾਉਂਦੇ ਆ, ਅਤੇ ਉਹਦੇ ਵਿੱਚ ਤਾਂ ਹਰ ਮਿੰਟ ਮਿੰਟ 'ਤੇ ਉਹਨਾਂ ਨੂੰ ਝੂਠ ਬੋਲਣਾ ਪੈਂਦਾ ਹੈ ਸੋ ਚੀਜ਼ ਨੂੰ ਵੇਚਣ ਲਈ। ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਕਿਉਂਕਿ ਉਹਨਾਂ ਦਾ ਇੱਕ ਧੰਦਾ ਬਣ ਗਿਆ ਹੈ ਕਿ ਕੰਮ ਚਲਾਉਣ ਲਈ ਝੂਠ ਦਾ ਸਹਾਰਾ ਲੈਣਾ ਹੀ ਪੈਣਾ ਆ। ਸੋ ਆਪਾਂ ਇਹਨਾਂ ਨੂੰ ਹੀ ਇੱਕ ਅੱਜ ਇੱਕ ਕਰਮ ਦੱਸਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰ ਦੇਣਾ ਜੀ, ਕਿਉਂਕਿ ਇਹਦੇ ਵਿੱਚ ਵੀ ਫਾਇਦਾ ਹੈ ਜੋ ਆਪਾਂ ਕੰਮ ਦੱਸਣ ਜਾ ਰਹੇ ਵੀਡੀਓ ਵਿੱਚ। ਸੋ ਜੇਕਰ ਤੁਸੀਂ ਇਹ ਇੱਕ ਕਰਮ ਕਰ ਲੈਂਦੇ ਹੋ ਤਾਂ ਪਰਮਾਤਮਾ ਦੀ ਨਿਗਾਹ ਵਿੱਚ ਸਹੀ ਸਾਬਤ ਹੋਵੋਗੇ, ਕਿਉਂਕਿ ਹੁਣ ਕੰਮ ਕਰਨ ਲਈ ਝੂਠ ਦਾ ਸਹਾਰਾ ਲੈਣਾ ਪੈਂਦਾ ਹੈ। ਸੋ ਉਸੇ ਝੂਠ ਨੂੰ ਮਿਟਾਉਣ ਲਈ ਆਪਾਂ ਕਰਨਾ ਕੀ ਹੈ? ਸੋ ਆਪਾਂ ਅੱਜ ਦੀ ਵੀਡੀਓ ਵਿੱਚ ਇੱਕ ਕਰਮ ਦੱਸਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਜ਼ਰੂਰ ਕਰਨਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਕੁਝ ਕਮੈਂਟਾਂ ਦੇ ਵੀ ਜਵਾਬ ਦਵਾਂਗੇ ਇੱਥੇ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਝੂਠ ਦਾ ਸਹਾਰਾ ਆਪਾਂ ਲੈਂਦੇ ਹਾਂ, ਝੂਠ ਦੇ ਨਾਲ ਕੀ ਹੋਵੇਗਾ? ਆਪਣਾ ਜੋ ਅੱਗਾ ਹੈ ਉਹ ਖਰਾਬ ਹੁੰਦਾ ਹੈ। ਸੋ ਹੁਣ ਆਪਾਂ ਨਾਮ ਸਿਮਰਦੇ ਹਾਂ, ਉਹਦੇ ਨਾਲ ਕੀ ਹੁੰਦਾ ਹੈ ਕਿ ਅਸੀਂ ਆਪਣੇ ਰਸਤੇ ਜਿਹੜੇ ਉਹ ਸਾਫ਼ ਕਰਦੇ ਹਾਂ, ਨਾਮ ਦੀ ਕਮਾਈ ਕਰਦੇ ਹਾਂ। ਨਾਮ ਦੀ ਕਮਾਈ ਦੇ ਨਾਲ ਸਾਡਾ ਰਸਤਾ ਜਿਹੜਾ ਉਹ ਸਾਫ਼ ਹੁੰਦਾ ਜਾਂਦਾ ਹੈ। ਸੋ ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਰਸਤੇ ਵਿੱਚ ਕੋਈ ਵੀ ਔਕੜਾਂ ਨਹੀਂ ਆਉਂਦੀਆਂ, ਗੁਰੂ ਸਾਨੂੰ ਸੰਭਾਲ ਲੈਂਦਾ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਕਈ ਇਨਸਾਨ ਝੂਠ ਦਾ ਸਹਾਰਾ ਲੈਂਦੇ ਆ ਤੇ ਰੱਬ ਦਾ ਨਾਮ ਵੀ ਨਹੀਂ ਸਿਮਰਦੇ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਸੋ ਜੇਕਰ ਤੁਸੀਂ ਰੱਬ ਦਾ ਨਾਮ ਨਹੀਂ ਲੈਣਾ ਚਾਹੁੰਦੇ ਤਾਂ ਫਿਰ ਤੁਹਾਨੂੰ ਝੂਠ, ਚੋਰੀ, ਠੱਗੀ ਤੋਂ ਬਚਣਾ ਪਵੇਗਾ, ਫਿਰ ਹੀ ਤੁਸੀਂ ਪਾਰ ਲੱਗ ਸਕਦੇ ਹੋ। ਸੋ ਦੂਸਰਾ ਕੰਮ ਹੈ, ਜੇਕਰ ਤੁਸੀਂ ਝੂਠ ਦਾ ਸਹਾਰਾ ਲੈਣਾ ਹੈ ਤਾਂ ਫਿਰ ਤੁਹਾਨੂੰ ਜ਼ਰੂਰਤ ਹੈ ਕਿ ਰੱਬ ਦਾ ਨਾਮ ਸਿਮਰਨ ਦੀ। ਹੁਣ ਕਿਉਂ ਆਪਾਂ ਇਹਦੇ ਵਿੱਚ ਸਮਝਾ ਦਈਏ ਕਿ ਇਸ ਤਰ੍ਹਾਂ ਕਿਉਂ ਕਰਨਾ ਚਾਹੀਦਾ ਹੈ। ਸੋ ਦੇਖੋ, ਜੇਕਰ ਆਪਾਂ ਝੂਠ ਬੋਲਣਾ ਹੈ, ਕੋਈ ਕੰਮ ਇਹੋ ਜਿਹਾ ਆ ਉਹਦੇ ਵਿੱਚ ਝੂਠ ਹੀ ਚੱਲਦਾ ਹੈ, ਤਾਂ ਫਿਰ ਨਾਮ ਸਿਮਰਨ ਦੀ ਜ਼ਰੂਰਤ ਹੈ, ਸੇਵਾ ਕਰਨ ਦੀ ਜ਼ਰੂਰਤ ਹੈ, ਸਤਸੰਗ ਸੁਣਨ ਦੀ ਜ਼ਰੂਰਤ ਹੈ। ਦਿਨ ਵਿੱਚ ਇੱਕ ਘੰਟਾ ਉਸ ਪਰਮਾਤਮਾ ਲਈ ਜ਼ਰੂਰ ਕੱਢੋ। ਇਹਦੇ ਨਾਲ ਕੀ ਹੋਵੇਗਾ ਜੋ ਤੁਸੀਂ ਇੱਕ ਘੰਟਾ ਪਰਮਾਤਮਾ ਨੂੰ ਦਿਓਗੇ, ਸੇਵਾ ਆਪਣੇ ਖਾਤੇ ਵਿੱਚ ਜੋੜੋਗੇ, ਉਹ ਸੇਵਾ ਤੁਹਾਡੀ ਜੁੜੇਗੀ ਨਹੀਂ। ਜੋ ਤੁਸੀਂ ਦਿਨ ਵਿੱਚ ਮਾੜਾ ਕਰਮ ਕਰ ਲਿਆ ਹੈ, ਝੂਠ ਬੋਲ ਲਿਆ ਹੈ, ਉਹ ਤੁਹਾਡਾ ਨਾਲ ਦੀ ਨਾਲ ਜਿਹੜਾ ਹਿਸਾਬ ਕਲੀਅਰ ਹੁੰਦਾ ਜਾਵੇਗਾ, ਕਟੌਤੀ ਹੁੰਦੀ ਜਾਵੇਗੀ। ਸੋ ਇਹ ਪਰਮਾਤਮਾ ਦੇ ਹਿਸਾਬ ਨਾਲ ਇਹ ਦੋ ਹੀ ਕੰਮ ਹੋ ਸਕਦੇ ਆ, ਜਾਂ ਸੱਚਾਈ ਦੇ ਰਸਤੇ 'ਤੇ ਤੁਰਨਾ ਪਵੇਗਾ, ਫਿਰ ਤੁਸੀਂ ਕਿਸੇ ਨੂੰ ਵੀ ਨਾ ਮੰਨੋ, ਤੁਸੀਂ ਪਾਰ ਹੀ ਲੱਗ ਜਾਓਗੇ। ਸੋ ਜੇਕਰ ਤੁਸੀਂ ਇਹਨਾਂ ਕੰਮਾਂ ਤੋਂ ਨਹੀਂ ਬਚ ਸਕਦੇ ਤਾਂ ਫਿਰ ਤੁਸੀਂ ਰੱਬ ਦਾ ਨਾਮ ਦਿਨ ਵਿੱਚ ਇੱਕ ਘੰਟਾ ਜ਼ਰੂਰ ਪਰਮਾਤਮਾ ਨੂੰ ਦਿਓ। ਸੋ ਇੱਕ ਘੰਟਾ ਜ਼ਰੂਰ ਸਿਮਰੋ ਪਰਮਾਤਮਾ ਦਾ ਨਾਮ, ਇਹਦੇ ਨਾਲ ਜੋ ਤੁਹਾਡੀਆਂ ਗਲਤੀਆਂ ਹੈ ਉਹ ਕੱਟੀਆਂ ਜਾਂਦੀਆਂ ਹੈ। ਉਹ ਕਿਸ ਤਰ੍ਹਾਂ ਕੱਟੀਆਂ ਜਾਂਦੀਆਂ ਹੈ? ਸੋ ਆਪਾਂ ਜਦੋਂ ਨਾਮ ਦੀ ਕਮਾਈ ਸਿਮਰਦੇ ਹਾਂ, ਜਿਸ ਢੰਗ ਨਾਲ ਆਪਾਂ ਪੈਸਾ ਕਮਾਉਂਦੇ ਹਾਂ, ਉਹ ਪੈਸਾ ਸਾਡੇ ਕੰਮ ਆਉਂਦਾ, ਅਸੀਂ ਜੋ ਚਾਹੁੰਦੇ ਹਾਂ ਉਹਦੇ ਨਾਲ ਖਰੀਦ ਸਕਦੇ ਹਾਂ। ਅਤੇ ਇਸੇ ਤਰ੍ਹਾਂ ਹੈ ਜੋ ਆਪਾਂ ਨਾਮ ਦੀ ਕਮਾਈ ਜੋੜਦੇ ਹਾਂ, ਇਹ ਨਾਮ ਦੀ ਕਮਾਈ ਆਪਾਂ ਜਿਹੜੀ ਜੋੜਦੇ ਹਾਂ ਉਹ ਕਿਤੇ ਨਾ ਕਿਤੇ ਤਾਂ ਆਪਣੇ ਕੰਮ ਆਉਣੀ ਆ, ਆਪਾਂ ਸਾਰੇ ਹੀ ਜਾਣਦੇ। ਇਸੇ ਢੰਗ ਨਾਲ ਜਦੋਂ ਆਪਾਂ ਕੋਈ ਇਹੋ ਜਿਹਾ ਕੰਮ ਕਰਦੇ ਹਾਂ ਜਿਹਦੇ ਵਿੱਚ ਝੂਠ ਚੱਲਦਾ ਹੈ, ਤਾਂ ਫਿਰ ਇਹ ਜੋ ਆਪਾਂ ਨਾਮ ਦੀ ਕਮਾਈ ਦਿਨ ਵਿੱਚ ਕਰਾਂਗੇ, ਇਹਦਾ ਭਾਰ ਜਿਹੜਾ ਸਾਡੇ 'ਤੇ ਨਹੀਂ ਪਵੇਗਾ, ਉਹ ਨਾਲ ਦੀ ਨਾਲ ਕਟੌਤੀ ਹੁੰਦੀ ਜਾਵੇਗੀ। ਸੋ ਜਿੰਨੇ ਮਾੜੇ ਕਰਮ ਆਪਾਂ ਦਿਨ ਵਿੱਚ ਕਰ ਲੈਂਦੇ ਹਾਂ, ਉਹਦੇ ਨਾਲ ਫਿਰ ਇਹ ਜਿਹੜਾ ਹਿਸਾਬ ਹੈ ਉਹ ਪਰਮਾਤਮਾ ਕਲੀਅਰ ਕਰ ਦਿੰਦਾ ਹੈ। ਸੋ ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਕਈ ਇਨਸਾਨ ਰੱਬ ਦਾ ਨਾਮ ਤਾਂ ਲੈਂਦੇ ਆ ਪਰ ਝੂਠ ਹੱਦੋਂ ਵੱਧ ਬੋਲ ਜਾਂਦੇ। ਪਰ ਇੱਥੇ ਇੱਕ ਗੱਲ ਕਵਾਂਗੇ, ਜਿਨ੍ਹਾਂ ਦਾ ਪੇਸ਼ਾ ਹੈ, ਕੋਈ ਕੰਮ ਇਹੋ ਜਿਹਾ ਆ, ਉੱਥੇ ਚੱਲਦਾ ਹੈ, ਪਰ ਜਿੱਥੇ ਕਿ ਕੋਈ ਇਹੋ ਜਿਹਾ ਕੰਮ ਵੀ ਨਹੀਂ ਹੈ, ਬਗੈਰ ਗੱਲੋਂ ਹੀ ਇਨਸਾਨ ਨੂੰ ਆਦਤ ਹੁੰਦੀ ਆ ਕਿ ਝੂਠ ਇੱਦਾਂ ਬੋਲਣਾ ਕਿ ਸੱਚ ਨੂੰ ਵੀ ਗਲਤ ਸਾਬਿਤ ਕਰ ਦੇਣਾ, ਉਹ ਫਿਰ ਜ਼ਿੰਦਗੀ ਲਈ ਹਾਨੀਕਾਰਕ ਬਣ ਜਾਂਦਾ ਹੈ। ਸੋ ਇਸ ਕਰਕੇ ਜਿਨ੍ਹਾਂ ਦਾ ਕੰਮਕਾਰ ਦੇ ਵਿੱਚ ਇਹੋ ਜਿਹਾ ਕੋਈ ਪੇਸ਼ਾ ਹੈ, ਉਹਨਾਂ ਨੂੰ ਜ਼ਰੂਰਤ ਹੈ ਕਿ ਅੱਧਾ ਘੰਟਾ ਸਵੇਰ, ਅੱਧਾ ਘੰਟਾ ਸ਼ਾਮ ਬੈਠ ਕੇ ਦੋ ਟਾਈਮ ਮਾਫੀ ਮੰਗਣੀ ਹੈ, ਸਿਮਰਨ ਕਰਨਾ ਹੈ। ਸੋ ਇੱਕ ਘੰਟਾ ਬਹੁਤ ਜ਼ਿਆਦਾ ਨਹੀਂ ਹੈ, ਆਪਾਂ ਸਾਰੀ ਦਿਹਾੜੀ ਪੂਰੀ ਜ਼ਿੰਦਗੀ ਹੀ ਰਿਸ਼ਤਿਆਂ ਲਈ ਲਾ ਦਿੰਦੇ, ਰਿਸ਼ਤਿਆਂ ਲਈ ਹੀ ਆਪਾਂ ਕਮਾਈ ਕਰਦੇ ਹਾਂ, ਇਹ ਸਭ ਕੁਛ ਇੰਨਾ ਬੋਝ ਜਿਹੜਾ ਚੱਕਦੇ ਹਾਂ ਆਪਾਂ, ਆਪਣੇ 'ਤੇ ਮੁਸੀਬਤਾਂ ਮੁੱਲ ਲੈਂਦੇ ਹਾਂ। ਕਾਹਦੇ ਲਈ ਆਪਾਂ ਕਮਾਉਂਦੇ ਹਾਂ? ਝੂਠ ਤੂਫਾਨ ਬੋਲ ਕੇ ਬੱਚਿਆਂ ਲਈ, ਘਰਦਿਆਂ ਲਈ, ਰਿਸ਼ਤੇਦਾਰਾਂ ਦੇ ਵਿੱਚ ਜਾਣ ਆਉਣ, ਸੌ ਤਰ੍ਹਾਂ ਦੇ ਕੰਮ ਜੋ ਇਨਸਾਨ ਨੂੰ ਪੈਂਦੇ ਆ। ਅਤੇ ਉੱਥੇ ਹੁਣ ਜੇਕਰ ਆਪਾਂ ਇੱਕ ਘੰਟਾ ਆਪਣੇ ਲਈ ਵੀ ਕੱਢੀਏ ਜਿਹਦੇ ਨਾਲ ਰਸਤਾ ਕਲੀਅਰ ਹੋ ਸਕੇ, ਤਾਂ ਕੋਈ ਜ਼ਿਆਦਾ ਨਹੀਂ ਹੈ। ਸੋ ਜਿਨ੍ਹਾਂ ਦਾ ਕੋਈ ਇਹੋ ਜਿਹਾ ਪੇਸ਼ਾ ਹੈ ਕੰਮ ਕਾਰ ਦਾ, ਅਤੇ ਉਹਨਾਂ ਅੱਗੇ ਇਹ ਬੇਨਤੀ ਹੈ ਕਿ ਹਰ ਰੋਜ਼ ਇੱਕ ਘੰਟਾ ਉਸ ਮੁਰਸ਼ਿਦ ਨੂੰ ਦਿਓ ਜਿਹਦੇ ਨਾਲ ਤੁਹਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀਆਂ ਹੋਈਆਂ ਜਿਹੜੀਆਂ ਉਹ ਬਖਸ਼ਾਈਆਂ ਜਾ ਸਕਣ। ਸੋ ਇਸ ਕਰਕੇ ਆਪੋ ਆਪਣਾ ਧਿਆਨ ਜ਼ਰੂਰ ਰੱਖੋ। ਬਾਕੀ ਝੂਠ ਉਨਾ ਕੁ ਹੀ ਬੋਲੋ ਜਿੰਨਾ ਕੁ ਤੁਹਾਡੇ ਫਾਇਦੇ ਵਿੱਚ ਹੈ। ਸੋ ਹੱਦੋਂ ਵੱਧ ਕਦੇ ਝੂਠ ਨਾ ਬੋਲੋ, ਨਾ ਹੀ ਕੋਈ ਇਹੋ ਜਿਹੇ ਥਾਂ 'ਤੇ ਝੂਠ ਬੋਲੋ ਜਿੱਥੇ ਕਿ ਕਿਸੇ ਦਾ ਰਿਸ਼ਤਾ ਟੁੱਟਦਾ ਹੋਵੇ।
ਸੋ ਜਿੱਥੇ ਲੱਗਦਾ ਹੈ ਕਿ ਹੁਣ ਇੱਥੇ ਸੱਚ ਬੋਲ ਦੇਣਾ ਚਾਹੀਦਾ ਹੈ, ਉੱਥੇ ਸੱਚ ਬੋਲਣ ਤੋਂ ਕਦੇ ਨਾ ਡਰੋ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੱਚ ਦੀ ਗਵਾਹੀ ਭਰ ਦਿਓ। ਸੋ ਇਹਦੇ ਨਾਲ ਵੀ ਆਉਣ ਵਾਲੇ ਪਲਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਪਰਮਾਤਮਾ ਆਉਣ ਵਾਲੀਆਂ ਮੁਸੀਬਤਾਂ ਨੂੰ ਤੁਹਾਡੇ ਤੋਂ ਦੂਰ ਕਰ ਦੇਵੇਗਾ। ਜਦ ਅਸੀਂ ਦੂਸਰਿਆਂ ਦੀ ਜ਼ਿੰਦਗੀ ਵਿੱਚ ਖੁਸ਼ੀ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਪਰਮਾਤਮਾ ਵੀ ਫਿਰ ਕਦੇ ਮਾੜਾ ਸਮਾਂ ਜੇਕਰ ਆ ਜਾਂਦਾ ਹੈ ਤੇ ਸਹਾਇਤਾ ਕਰਦਾ ਹੈ। ਸੋ ਇਸ ਕਰਕੇ ਝੂਠ ਕਦੇ ਵੀ ਹੱਦੋਂ ਵੱਧ ਕਦੇ ਨਹੀਂ ਬੋਲਣਾ। ਇਸ ਵੀਡੀਓ ਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਫਿਰ ਇਹ ਸੋਚ ਲਓ ਕਿ ਕੋਈ ਗੱਲ ਨਹੀਂ, ਨਾਮ ਸਿਮਰਨ ਕਰਨਾ ਹੈ, ਝੂਠ ਅਸੀਂ ਬੋਲ ਲੈਂਦੇ ਹਾਂ। ਵੈਸੇ ਤਾਂ ਤੁਸੀਂ ਇਹ ਸੋਚ ਲਓਗੇ, ਕੋਸ਼ਿਸ਼ ਕਰੋਗੇ ਕਿ ਨਾਮ ਸਿਮਰਨ ਕਰਨਾ ਤਾਂ ਔਖਾ ਹੈ, ਝੂਠ ਬੋਲਣਾ ਸੌਖਾ ਹੈ। ਸੋ ਝੂਠ ਬੋਲਣਾ ਹੀ ਛੱਡ ਦੋਗੇ, ਇੰਨੀ ਕੁ ਉਮੀਦ ਅਸੀਂ ਕਰ ਸਕਦੇ ਹਾਂ, ਕਿਉਂਕਿ ਨਾਮ ਦੀ ਕਮਾਈ ਕਰਨੀ ਬਹੁਤ ਔਖੀ ਹੈ। ਝੂਠ ਤਾਂ ਆਸਾਨੀ ਨਾਲ ਭਾਵੇਂ ਸਾਰੀ ਦਿਹਾੜੀ ਇਨਸਾਨ ਤੋਂ ਬੁਲਾਈ ਜਾਓ। ਵੈਸੇ ਲੱਗਦਾ ਹੈ ਕਿ ਤੁਸੀਂ ਵੀਡੀਓ ਨੂੰ ਸੁਣਨ ਤੋਂ ਬਾਅਦ ਆਪਣੇ ਆਪ ਵਿੱਚ ਸੁਧਾਰ ਜ਼ਰੂਰ ਲਿਆਉਣ ਦੀ ਕੋਸ਼ਿਸ਼ ਕਰੋਗੇ, ਕਿ ਜਦ ਤੁਸੀਂ ਇੱਕ ਦੋ ਦਿਨ ਕਰਕੇ ਹੀ ਦੇਖੋਗੇ ਕਿ ਦਸ ਮਿੰਟ ਵੀ ਸਿਮਰਨ ਕਰਨਾ ਹੈ ਤੇ ਕਿੰਨਾ ਔਖਾ ਲੱਗਦਾ ਹੈ, ਉਹੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਵੈਸੇ ਜਿਨ੍ਹਾਂ ਦੀ ਤਾਰ ਉਸ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ, ਇਸ ਮਨ ਨੂੰ ਠੋਕਰ ਜਦੋਂ ਵੱਜਦੀ ਹੈ ਤਾਂ ਇਨਸਾਨ ਆਪਣੇ ਆਪ ਸੁਧਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਜਿਹੜਾ ਇਨਸਾਨ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਉਹਨੂੰ ਫਿਰ ਮਾਲਕ ਆਪ ਪਾਰ ਲਗਾ ਦਿੰਦਾ ਹੈ ਕਿ ਇਹ ਹੁਣ ਇਨਸਾਨ ਸੁਧਰਨਾ ਚਾਹੁੰਦਾ ਹੈ। ਸੋ ਜਵਾਨੀ ਵਿੱਚ ਨਾਮ ਜਪਿਆ ਬਹੁਤ ਫਾਇਦੇ ਦਿੰਦਾ ਹੈ। ਜੇਕਰ ਕਹੀਏ ਕਿ ਬੁਢਾਪੇ ਵਿੱਚ ਨਾਮ ਜਪ ਲਈਏ, ਬੁਢਾਪੇ ਵਿੱਚ ਇੱਕ ਇਨਸਾਨ ਨੂੰ ਸੁਣਨੋਂ ਹਟ ਜਾਂਦਾ ਹੈ, ਦੂਸਰਾ ਚੰਗੀ ਤਰ੍ਹਾਂ ਨਾਲ ਬੋਲਿਆ ਵੀ ਨਹੀਂ ਜਾਂਦਾ ਤੇ ਤੀਸਰਾ ਦਿਖਾਈ ਵੀ ਦੇਣੋਂ ਹਟ ਜਾਂਦਾ ਹੈ। ਸੋ ਇਸ ਕਰਕੇ ਜੋ ਨਾਮ ਸਿਮਰਨਾ ਹੈ, ਜੇਕਰ ਜਵਾਨੀ ਵਿੱਚ ਇਨਸਾਨ ਸਿਮਰ ਲੈਂਦਾ ਹੈ ਤਾਂ ਬੁਢਾਪੇ ਵਿੱਚ ਇਹ ਦੁੱਖਾਂ ਦਾ ਸਾਹਮਣਾ ਜਿਹੜਾ ਨਹੀਂ ਕਰਨਾ ਪੈਂਦਾ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਸੋ ਜਿਨ੍ਹਾਂ ਦਾ ਕੋਈ ਇਹੋ ਜਿਹਾ ਪੇਸ਼ਾ ਹੈ, ਉਹਨਾਂ ਨੂੰ ਇਹ ਕਰਮ ਕਰਨ ਦੀ ਜ਼ਰੂਰਤ ਹੈ। ਸੋ ਜਿਨ੍ਹਾਂ ਦਾ ਕੋਈ ਵੀ ਇਹੋ ਜਿਹਾ ਪੇਸ਼ਾ ਵੀ ਨਹੀਂ, ਫਿਰ ਵੀ ਇਹੋ ਜਿਹੇ ਕਰਮ ਕਰਦੇ ਆ, ਉਹਨਾਂ ਅੱਗੇ ਬੇਨਤੀ ਆ ਕਿ ਇਹ ਕਰਮ ਨਾ ਕਰੋ। ਉਹ ਇਹ ਨਾਮ ਸਿਮਰੋ, ਵੱਧ ਤੋਂ ਵੱਧ ਨਾਮ ਦੀ ਕਮਾਈ ਕਰੋ ਤੇ ਪਰਮਾਤਮਾ ਦੇ ਦਰਸ਼ਨ ਤੁਹਾਨੂੰ ਹੋ ਸਕਦੇ ਆ, ਪਰਮਾਤਮਾ ਨਾਲ ਤੁਸੀਂ ਮਿਲਾਪ ਕਰ ਸਕਦੇ ਆ। ਤੇ ਜਿਹੜੇ ਇਨਸਾਨ ਕਈ ਵਾਰ ਦੇਖਿਆ ਹੈ ਕਿ ਝੂਠ ਬਹੁਤ ਬੋਲਦੇ ਆ ਤੇ ਰੱਬ ਦਾ ਨਾਮ ਵੀ ਲਈ ਜਾਂਦੇ ਆ, ਤੇ ਆਪਾਂ ਇਹ ਦੇਖਦੇ ਆ ਕਿ ਉਹਨਾਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੈ। ਹੁਣ ਕਾਰਨ ਕੀ ਹੈ? ਕਿਉਂਕਿ ਉਹਨਾਂ ਕੋਲ ਪਾਠ ਸਿਮਰਨ ਕਰ ਲੈਂਦੇ ਆ ਜਿੰਨਾ ਕੁ ਉਹਨੇ ਦਿਨ ਵਿੱਚ ਝੂਠ ਬੋਲਣਾ ਹੁੰਦਾ ਹੈ, ਤੇ ਇਸ ਕਰਕੇ ਉਹ ਨਾਲ ਦੀ ਨਾਲ ਹੀ ਕਟੌਤੀ ਜਿਹੜੀ ਹੁੰਦੀ ਜਾਂਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਜੇਕਰ ਤੁਸੀਂ ਇਹ ਵੀਡੀਓ ਸ਼ੇਅਰ ਕਰਦੇ ਆ, ਇਹ ਵੀ ਇੱਕ ਤੁਹਾਡਾ ਕੀਤਾ ਹੋਇਆ ਇੱਕ ਚੰਗੇ ਕਰਮ ਵਿੱਚ ਲਿਖਿਆ ਜਾਵੇਗਾ, ਕਿਸੇ ਰੂਹ ਤੱਕ ਕੋਈ ਚੰਗਾ ਮੈਸੇਜ ਪਹੁੰਚਾਉਣਾ। ਸੋ ਚੰਗਾ ਮੈਸੇਜ ਹਰ ਇੱਕ ਤਾਈਂ ਸ਼ੇਅਰ ਕਰਨਾ ਚਾਹੀਦਾ ਹੈ, ਮਾੜਿਆਂ ਤੋਂ ਬਚੋ। ਸੋ ਜਿੰਨਾ ਹੋ ਸਕਦਾ ਆਪਣੇ ਆਪ ਦਾ ਧਿਆਨ ਜ਼ਰੂਰ ਰੱਖੋ, ਆਪਣੇ ਆਪ ਨੂੰ ਸਮਾਂ ਜ਼ਰੂਰ ਦਿਓ ਜੀ।